ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਸੁਣਾਉਂਗਾ ਜੀ ਇੱਕ ਹਾਥੀ ਤੇ ਕੁੱਤੇ ਦੀ ਦੋਸਤੀ ਦੀ ਕਹਾਣੀ। ਅਕਸਰ ਤੁਸੀਂ ਇਹਨਾਂ ਦੀ ਦੁਸ਼ਮਣੀ ਦੀ ਕਹਾਣੀ ਜ਼ਰੂਰ ਸੁਣੀ ਹੋਊਗੀ, ਪਰ ਅੱਜ ਦੋਸਤੀ ਦੀ ਕਹਾਣੀ ਪਹਿਲੀ ਵਾਰ ਸੁਣੋਗੇ। ਇੱਕ ਹਾਥੀ ਸੀਗਾ ਜੀ, ਸ਼ਾਹੀ ਹਾਥੀ। ਸ਼ਾਹੀ ਹਾਥੀ ਮਤਲਬ ਕਿ ਇੱਕ ਬਹੁਤ ਵੱਡਾ ਰਾਜਾ ਸੀ, ਕਈ ਨਗਰਾਂ ਦਾ ਇੱਕ ਸਾਂਝਾ ਰਾਜਾ ਸੀ ਤੇ ਬਹੁਤ ਉਹਦੇ ਕੋਲ ਰਾਜ ਭਾਗ ਵੱਡਾ ਸੀ। ਤੇ ਉਹ ਹਾਥੀ ਸੀ ਜਿਹੜਾ, ਉਹਨੇ ਬੜੇ ਚਾਵਾਂ ਦੇ ਨਾਲ ਪਾਲਿਆ ਹੋਇਆ ਸੀਗਾ। ਬੜੀਆਂ ਸੁੱਖ ਸਹੂਲਤਾਂ ਉਸ ਹਾਥੀ ਨੂੰ ਦਿੱਤੀਆਂ ਹੋਈਆਂ ਸੀ। ਕਹਿ ਲਓ ਵੀ ਉਸ ਰਾਜੇ ਦਾ ਲਾਡਲਾ ਹਾਥੀ ਸੀ। ਜਿੱਥੇ ਵੀ ਜਾਂਦਾ ਸੀ ਰਾਜਾ, ਉਸ ਹਾਥੀ ਨੂੰ ਨਾਲ ਲੈ ਕੇ ਜਾਂਦਾ ਸੀ ਤੇ ਜਿਹੜਾ ਉਹਨੂੰ ਖਾਣ ਪੀਣ ਨੂੰ ਸਮਾਨ ਦਿੱਤਾ ਜਾਂਦਾ ਸੀ, ਉਹ ਵੀ ਬਹੁਤ ਵਧੀਆ ਦਿੱਤਾ ਜਾਂਦਾ ਸੀ। ਇੱਕ ਆਮ ਜਾਨਵਰਾਂ ਵਾਲੀ ਡਾਈਟ ਨਹੀਂ ਸੀ ਉਹਦੀ, ਬਹੁਤ ਵਧੀਆ ਜਿਹੜੀ ਡਾਈਟ ਹਾਥੀ ਨੂੰ ਦਿੱਤੀ ਜਾਂਦੀ ਸੀ। ਹੁਣ ਜਿੱਦਾਂ ਮੈਂ ਕਿਹਾ, ਜਿੱਥੇ ਵੀ ਜਾਂਦਾ ਸੀ ਰਾਜਾ, ਹਾਥੀ ਨਾਲ ਰਹਿੰਦਾ ਸੀ। ਤੇ ਇੱਕ ਵਾਰੀ ਨਗਰ ਦਾ ਜਿੱਦਾਂ ਗੇੜਾ ਲਾਉਣ ਰਾਜਾ ਜਾਂਦਾ ਵਾ ਤੇ ਨਗਰ ਦੇ ਵਿੱਚ ਪਹੁੰਚ ਕੇ ਉੱਥੇ ਥੋੜ੍ਹੀ ਦੇਰ ਲਈ ਜਦੋਂ ਰੁਕਦੇ ਨੇ ਸਾਰੇ, ਉਸ ਹਾਥੀ ਨੂੰ ਉਹਦੀ ਡਾਈਟ ਦਿੱਤੀ ਜਾਂਦੀ ਆ ਜਿਹੜੀ ਬਹੁਤ ਵਧੀਆ ਕੁਆਲਿਟੀ ਦੀ ਕਹਿ ਲਓ ਸੀਗੀ, ਹੈ ਨਾ। ਉਹ ਜਦੋਂ ਹਾਥੀ ਉਹ ਸਾਰਾ ਸਮਾਨ ਖਾਂਦਾ ਵਾ ਤਾਂ ਉਹਦੀ ਸੁੰਡ ਦੇ ਵਿੱਚੋਂ ਕੁਝ ਥੱਲੇ ਵੀ ਗਿਰਦਾ ਵੇਸਟ। ਇੱਕ ਛੋਟਾ ਜਿਹਾ ਕੁੱਤਾ ਹੁੰਦਾ ਵਾ, ਉਹ ਕੋਲ ਆਉਂਦਾ ਹਾਥੀ ਦੇ ਤੇ ਜਿਹੜਾ ਹਾਥੀ ਕੁਝ ਖਾ ਰਿਹਾ ਹੁੰਦਾ, ਉਹ ਜਿਹੜਾ ਥੱਲੇ ਗਿਰ ਜਾਂਦਾ, ਕੁੱਤਾ ਉਹ ਚੱਟਣ ਲੱਗ ਜਾਂਦਾ, ਉਹ ਚੀਜ਼ ਖਾਣ ਲੱਗ ਜਾਂਦਾ। ਚਲੋ ਜੀ, ਉਹ ਰੋਜ਼ ਜਦੋਂ ਨਗਰ ਦਾ ਗੇੜਾ ਰਾਜਾ ਲਾਉਂਦਾ ਸੀ, ਇੱਕ ਥਾਂ ਤੇ ਜਾ ਕੇ ਰੁਕਦਾ ਸੀ, ਉਹਨੂੰ ਉੱਥੇ ਹਾਥੀ ਨੂੰ ਖਾਣ ਦੇ ਲਈ ਕੁਝ ਦਿੱਤਾ ਜਾਂਦਾ ਸੀ। ਫਿਰ ਉਹ ਵੇਸਟ ਜਿਹੜਾ ਥੱਲੇ ਗਿਰਦਾ ਸੀ, ਕੁੱਤਾ ਰੋਜ਼ ਆ ਕੇ ਉਹ ਖਾਣ ਲੱਗ ਗਿਆ। ਹਾਥੀ ਦੀ ਨਿਗਾਹ ਪਈ ਇੱਕ ਵਾਰੀ ਉਹਦੇ ਤੇ, ਕੁੱਤੇ ਤੇ। ਹੁਣ ਇੱਕ ਕਾਲਪਨਿਕ ਕਹਾਣੀ ਆ, ਹਾਥੀ ਤੇ ਕੁੱਤਾ ਗੱਲਬਾਤ ਕਰਦੇ ਨੇ। ਹਾਥੀ ਉਹਨੂੰ ਕਹਿੰਦਾ ਵੀ ਤੂੰ ਇੱਦਾਂ ਜਿਹੜਾ ਫੂਡ ਆ ਵੇਸਟ ਹੁੰਦਾ ਉਹ ਨਾ ਖਾਇਆ ਕਰ, ਵੀ ਤੈਨੂੰ ਮੈਂ ਉੱਦਾਂ ਹੀ ਜਿਹੜਾ ਖਾਣ ਦੇ ਲਈ ਵਧੀਆ ਸਮਾਨ ਆ ਉਹ ਆਪਣੇ ਵਜ਼ੀਰ ਨੂੰ ਕਹਿ ਕੇ ਦਿਲਾ ਦਿਆ ਕਰੂੰਗਾ। ਕੁੱਤਾ ਬਹੁਤ ਖੁਸ਼ ਹੁੰਦਾ ਕਿ ਮੈਨੂੰ ਵੀ ਇਹੋ ਜਿਹੀ ਡਾਈਟ ਖਾਣ ਨੂੰ ਮਿਲੂਗੀ ਜੋ ਹੱਥ ਇੱਕ ਬਹੁਤ ਵੱਡੇ ਰਾਜੇ ਦਾ ਹਾਥੀ ਖਾਂਦਾ ਵਾ। ਤੇ ਉਹ ਵਜ਼ੀਰ ਨੂੰ ਕਹਿ ਕੇ ਹਾਥੀ ਕੁੱਤੇ ਨੂੰ ਵੀ ਥੋੜ੍ਹਾ ਜਿਹਾ ਖਾਣ ਦਾ ਸਮਾਨ ਆ ਉਹ ਦਿਲਾਉਣ ਲੱਗ ਗਿਆ। ਕਈ ਦਿਨ ਇੱਦਾਂ ਚੱਲਦਾ ਰਿਹਾ ਜੀ। ਉਹ ਜਿਹੜਾ ਨਿੱਕਾ ਜਿਹਾ ਕੁੱਤਾ ਸੀ ਉਹ ਬਹੁਤ ਹੈਲਦੀ ਹੋ ਗਿਆ, ਬਹੁਤ ਤੰਦਰੁਸਤ ਹੋ ਗਿਆ, ਹੱਟਾ ਕੱਟਾ ਹੋ ਗਿਆ ਕੁੱਤਾ। ਹੁਣ ਜਦੋਂ ਉਹ ਕੁੱਤਾ ਤੇ ਹਾਥੀ ਰੋਜ਼ ਇੱਦਾਂ ਮਿਲਦੇ ਸੀ, ਦੋਨਾਂ ਦੀ ਬਹੁਤ ਗਹਿਰੀ ਦੋਸਤੀ ਹੋ ਗਈ। ਦੋਨੋਂ ਬਹੁਤ ਖੇਡਾਂ ਕਰਦੇ। ਕੁੱਤਾ ਹਾਥੀ ਦੇ ਉੱਤੇ ਚੜ੍ਹ ਕੇ ਉਹਦੇ 'ਤੇ ਝੂਟੇ ਵੀ ਲੈਂਦਾ, ਗੇੜੇ ਵੀ ਉਹਦੇ 'ਤੇ ਹਾਥੀ ਉਹਨੂੰ ਪੂਰੇ ਲਵਾਉਂਦਾ, ਕਹਿ ਲਓ ਪੂਰਾ ਇੰਜੋਏ ਕਰਾਉਂਦਾ ਹਨ। ਇੱਕ ਵਾਰੀ ਕੀ ਹੁੰਦਾ, ਇੱਕ ਜ਼ਿਮੀਂਦਾਰ ਆਉਂਦਾ ਉੱਥੇ, ਉਹਦੀ ਨਿਗਾਹ ਉਸ ਕੁੱਤੇ 'ਤੇ ਪੈ ਜਾਂਦੀ ਆ। ਉਹਨੂੰ ਇੱਕ ਕੁੱਤੇ ਦੀ ਭਾਲ ਹੁੰਦੀ ਆ, ਹੱਟਾ ਕੱਟਾ ਕੁੱਤਾ ਉਹਨੂੰ ਚਾਹੀਦਾ ਹੁੰਦਾ ਜਿਹੜਾ ਉਹਦੇ ਖੇਤਾਂ ਦੀ ਰਾਖੀ ਕਰ ਸਕੇ। ਉਹਨੂੰ ਉਹ ਕੁੱਤਾ ਬੈਸਟ ਲੱਗਦਾ ਜੀ। ਉਹ ਕੁੱਤਾ ਉੱਥੋਂ ਫੜ ਕੇ ਲੈ ਜਾਂਦਾ ਚੋਰੀ।
ਚਲੋ ਜੀ, ਉਹ ਕੁੱਤਾ ਆਪਣੇ ਖੇਤਾਂ ਦੇ ਵਿੱਚ ਜਦੋਂ ਲੈ ਜਾਂਦਾ ਜ਼ਿਮੀਂਦਾਰ, ਤੇ ਨਾ ਤਾਂ ਉੱਥੇ ਕੁੱਤਾ ਖੁਸ਼ ਸੀ, ਉਹਨੂੰ ਵੀ ਉੱਥੇ ਇੱਕ ਤਰ੍ਹਾਂ ਨਾਲ ਕੈਦ ਕਰਕੇ ਰੱਖ ਲਿਆ, ਤੇ ਹਾਥੀ ਬੜਾ ਨਿਰਾਸ਼ ਹੋਇਆ। ਇੱਕ ਦਿਨ ਹੋਇਆ, ਦੋ ਦਿਨ ਹੋਏ, ਤਿੰਨ ਦਿਨ ਹੋਏ, ਉਹਨੂੰ ਕੁੱਤਾ ਨਹੀਂ ਦਿਖਿਆ। ਹਾਥੀ ਤੇ ਕੁੱਤੇ ਦਾ ਮੇਲ ਨਹੀਂ ਹੋਇਆ। ਹਾਥੀ ਬੜਾ ਨਿਰਾਸ਼ ਰਹਿਣ ਲੱਗ ਗਿਆ। ਇੱਕ ਦਿਨ ਰਾਜੇ ਦੇ ਮਹਿਲ ਦੇ ਵਿੱਚ ਜਿਹੜੀ ਇੱਕ ਖਾਸ ਥਾਂ ਹਾਥੀ ਨੂੰ ਰਹਿਣ ਦੇ ਲਈ ਦਿੱਤੀ ਹੋਈ ਸੀ, ਰਾਜਾ ਉੱਥੋਂ ਲੰਘਦਾ ਤੇ ਦੇਖਦਾ ਵੀ ਹਾਥੀ ਬਹੁਤ ਹੁਣ ਨਿਰਾਸ਼ ਰਹਿਣ ਲੱਗ ਗਿਆ, ਪਹਿਲਾਂ ਵਾਲੀ ਗੱਲਬਾਤ ਇਹਦੇ 'ਚ ਰਹੀ ਨਹੀਂ। ਉਹ ਆਪਣੇ ਵਜ਼ੀਰ ਨੂੰ ਬੁਲਾਉਂਦਾ ਕਿ ਹਾਥੀ ਨੂੰ ਹੋਇਆ ਕੀ ਆ, ਕਿਉਂ ਇੰਨਾ ਨਿਰਾਸ਼ ਆ ਇਹ? ਤਾਂ ਉਹ ਵਜ਼ੀਰ ਸਾਰੀ ਗੱਲ ਦੱਸਦਾ ਵੀ ਇੱਦਾਂ ਕਰਕੇ ਆਪਾਂ ਜਦੋਂ ਨਗਰ ਦਾ ਗੇੜਾ ਲਾਉਣ ਜਾਂਦੇ ਸੀ, ਇੱਕ ਕੁੱਤਾ ਮਿਲਿਆ ਸੀ ਤੇ ਇਹਨਾਂ ਦੀ ਦੋਸਤੀ ਹੋ ਗਈ ਸੀ, ਉਹ ਕੁੱਤਾ ਗੁੰਮ ਹੋ ਗਿਆ ਜੀ ਕਿਤੇ, ਤਾਂ ਕਰਕੇ ਹਾਥੀ ਜਿਹੜਾ ਇਹ ਨਿਰਾਸ਼ ਆ। ਰਾਜਾ ਹੁਣ ਹਾਥੀ ਦੀ ਇਸ ਨਿਰਾਸ਼ਾ ਨੂੰ ਨਹੀਂ ਦੇਖ ਪਾਉਂਦਾ, ਉਹਦਾ ਲਾਡਲਾ ਹਾਥੀ ਸੀ। ਉਹ ਕੀ ਕਰਦਾ, ਢੰਡੋਰਾ ਪਟਵਾਉਣ ਦਾ ਫੈਸਲਾ ਕਰਦਾ ਵੀ ਜਿੰਨੇ ਵੀ ਆਸ-ਪਾਸ ਨਗਰ ਨੇ ਉੱਥੇ ਢੰਡੋਰਾ ਪਟਵਾਉਂਦਾ ਕਿ ਇੱਕ ਕੁੱਤਾ ਵਾ ਬਹੁਤ ਹੱਟਾ ਕੱਟਾ ਤੇ ਬਹੁਤ ਤੰਦਰੁਸਤ ਕੁੱਤਾ ਵਾ, ਵੀ ਉਹ ਸਾਰੀ ਜਿੱਦਾਂ ਦੀ ਵੀ ਉਹਦੀ ਦਿੱਖ ਸੀ ਉੱਦਾਂ ਦਾ ਢੰਡੋਰਾ ਪਟਵਾ ਦਿੰਦਾ ਵੀ ਜੇ ਕਿਸੇ ਨੂੰ ਮਿਲਦਾ ਤਾਂ ਉਹ ਰਾਜੇ ਦੇ ਮਹਿਲ ਦੇ ਵਿੱਚ ਲੈ ਕੇ ਆਵੇ ਤੇ ਉਹਨੂੰ ਮੂੰਹ ਮੰਗੀ ਕੀਮਤ ਆ ਜਿਹੜੀ ਦਿੱਤੀ ਜਾਊਗੀ। ਉਹ ਢੰਡੋਰਾ ਜਦੋਂ ਪਿੱਟਿਆ ਜਾ ਰਿਹਾ ਸੀ, ਉਸ ਜ਼ਿਮੀਂਦਾਰ ਤੱਕ ਵੀ ਉਹ ਆਵਾਜ਼ ਪਹੁੰਚਦੀ ਆ ਕਿ ਇੱਕ ਕੁੱਤਾ ਜਿਹੜਾ ਗੁੰਮਿਆ ਉਹ ਰਾਜਾ ਲੱਭ ਰਿਹਾ ਵਾ। ਉਹਨੂੰ ਪਤਾ ਲੱਗ ਜਾਂਦਾ ਵੀ ਉਹ ਜਿਹੜਾ ਕੁੱਤਾ ਮੈਂ ਚੱਕ ਕੇ ਲੈ ਕੇ ਆਇਆ ਉਹੀ ਕੁੱਤੇ ਦੀ ਭਾਲ ਕੀਤੀ ਜਾ ਰਹੀ ਆ। ਹੁਣ ਉਸ ਜ਼ਿਮੀਂਦਾਰ ਨੂੰ ਇਹ ਲਾਲਚ ਹੋ ਜਾਂਦਾ ਵੀ ਕੁੱਤਾ ਤਾਂ ਮੈਨੂੰ ਕੋਈ ਹੋਰ ਵੀ ਤਗੜਾ ਮਿਲ ਜੂਗਾ, ਪਰ ਇਹਨੂੰ ਮੈਂ ਰਾਜੇ ਤੱਕ ਪਹੁੰਚਾ ਕੇ ਆਪਣਾ ਇਨਾਮ ਹਾਸਲ ਕਰ ਆਵਾਂ। ਉਸ ਲਾਲਚ ਦੇ ਵਿੱਚ ਦੋਸਤੋ ਉਹ ਕੁੱਤਾ ਲੈ ਕੇ ਰਾਜੇ ਦੇ ਮਹਿਲ ਦੇ ਵਿੱਚ ਪੇਸ਼ ਹੁੰਦਾ ਵਾ ਤੇ ਇਹ ਕੁੱਤਾ ਉੱਥੇ ਵਾਪਸ ਛੱਡ ਦਿੰਦਾ। ਜਦੋਂ ਕੁੱਤਾ ਉੱਥੇ ਮਹਿਲ ਦੇ ਵਿੱਚ ਪਹੁੰਚਦਾ ਤੇ ਲੱਭਦਾ ਵਾ ਵੀ ਹਾਥੀ ਦਾ ਟਿਕਾਣਾ ਕਿੱਥੇ ਆ, ਤੇ ਉਹ ਲੱਭ ਵੀ ਲੈਂਦਾ ਵਾ। ਜਦੋਂ ਉਹ ਮਿਲਦੇ ਨੇ ਦੋਨੋਂ ਫੇਰ ਆਪਸ ਦੇ ਵਿੱਚ, ਹਾਥੀ ਬਹੁਤ ਖੁਸ਼ ਹੁੰਦਾ, ਕੁੱਤੇ ਦੇ ਨਾਲ ਬਹੁਤ ਪਿਆਰ ਕਰਦਾ, ਕੁੱਤੇ ਨੂੰ ਆਪਣੀ ਸੁੰਡ ਦੇ ਨਾਲ ਦੁਲਾਰ ਕਰਦਾ, ਆਪਣੇ ਉੱਤੇ ਬਿਠਾਉਂਦਾ, ਫੇਰ ਪਹਿਲਾਂ ਵਾਂਗੂ ਉਹਨੂੰ ਝੂਟੇ ਦਿੰਦਾ, ਗੇੜੇ ਕਢਾਉਂਦਾ, ਤੇ ਇੱਦਾਂ ਕਰਕੇ ਹਾਥੀ ਤੇ ਕੁੱਤੇ ਦਾ ਮਿਲਾਪ ਹੋ ਜਾਂਦਾ ਤੇ ਰਾਜਾ ਵੀ ਜਿਹੜਾ ਬਹੁਤ ਖੁਸ਼ ਹੁੰਦਾ। ਸੋ ਦੋਸਤੋ, ਕਹਾਣੀ ਤਾਂ ਬਸ ਇੰਨੀ ਕੁ ਸੀ, ਪਰ ਦੇਖੋ ਕਿੰਨੀ ਸੋਹਣੀ ਸਿੱਖਿਆ ਮਿਲਦੀ ਆ। ਜਿਹੜੀ ਨਿੱਕੀ ਜਿਹੀ ਸਿੱਖਿਆ ਦੇਣ ਦੇ ਲਈ ਇਹ ਕਹਾਣੀ ਮੈਂ ਸਾਂਝੀ ਕੀਤੀ ਉਹ ਇਹ ਆ ਕਿ ਜੇ ਹਾਥੀ ਤੇ ਕੁੱਤਾ ਇੰਨੇ ਪਿਆਰ ਦੇ ਨਾਲ ਰਹਿ ਸਕਦੇ ਨੇ, ਫਿਰ ਆਪਾਂ ਇਨਸਾਨ ਕਿਉਂ ਨਹੀਂ ਰਹਿ ਸਕਦੇ ਇੱਕ ਦੂਜੇ ਦੇ ਨਾਲ ਪਿਆਰ ਕਰਕੇ? ਆਪਾਂ ਕਿਉਂ ਐਵੇਂ ਫਾਲਤੂ ਦੇ ਲੜਾਈ ਝਗੜੇ ਆਪਸ 'ਚ ਹਮੇਸ਼ਾ ਕਰਦੇ ਰਹਿੰਦੇ ਹਾਂ, ਆਪਣੇ ਆਪ ਨੂੰ ਉੱਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਤੇ ਆਪਣੇ ਆਪ 'ਚ ਹੰਕਾਰ ਲੈ ਆਉਂਦੇ ਹਾਂ, ਫਿਰ ਦੂਜੇ ਨੂੰ ਆਪਾਂ ਮਾੜਾ ਕਹਿੰਦੇ ਹਾਂ।
ਇਹ ਸਾਰਾ ਕੁਝ ਕਰਕੇ ਆਪਾਂ ਨੂੰ ਕੁਝ ਨਹੀਂ ਲੱਭਣਾ। ਰਲ ਮਿਲ ਕੇ ਰਹੀਏ। ਇਨਸਾਨ ਦਾ ਇਨਸਾਨ ਦੇ ਨਾਲ ਪਿਆਰ ਬਹੁਤ ਜ਼ਰੂਰੀ ਆ, ਬੰਦੇ ਨੂੰ ਬੰਦੇ ਦਾ ਸਹਾਰਾ ਬਹੁਤ ਜ਼ਰੂਰੀ ਆ। ਰਲ ਮਿਲ ਕੇ ਰਹੋ, ਰਲ ਮਿਲ ਕੇ ਖਾਓ ਪੀਓ ਅਤੇ ਜ਼ਿੰਦਗੀ ਦਾ ਆਨੰਦ ਜਿਹੜਾ ਆਪਾਂ ਨੂੰ ਹਮੇਸ਼ਾ ਮਾਣਦੇ ਰਹਿਣਾ ਚਾਹੀਦਾ। ਦੁਸ਼ਮਣੀਆਂ ਦੇ ਵਿੱਚੋਂ ਕਦੇ ਵੀ ਕੋਈ ਲਾਭ ਕਿਸੇ ਨੂੰ ਨਹੀਂ ਮਿਲਿਆ, ਸੋ ਦੁਸ਼ਮਣੀਆਂ ਤੋਂ ਬਚ ਕੇ ਰਹੋ, ਦੋਸਤੀ ਨੂੰ ਹਮੇਸ਼ਾ ਪ੍ਰਵਾਨਗੀ ਦਿਓ। ਬਹੁਤ ਬਹੁਤ ਧੰਨਵਾਦ ਜੀ। ਮਿਲਦਾ ਅਗਲੀ ਵੀਡੀਓ 'ਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।